ਅੱਜ ਆਪਾਂ ਦੇਖ ਹੀ ਰਹੇ ਹੋ, 1 ਜੂਨ ਦਾ ਦਿਨ ਹੈ। ਆਪਾਂ ਅੱਜ ਇੰਡੀਆ ਦੇ ਵਿੱਚ ਜੋ ਆਪਣੀ ਸਰਕਾਰ ਚੁਣਨੀ ਹੈ, ਉਹਦੇ ਸੰਬੰਧ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ। ਬੜਾ ਸੋਹਣਾ ਮਾਹੌਲ ਹੈ। ਆਪਾਂ ਤੁਸੀਂ ਦੇਖਦੇ ਆਏ ਹੋਵੋਗੇ, ਪ੍ਰੈਸ ਦਾ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ। ਅਸੀਂ ਵੀ ਅੱਜ ਕਨੇਚ ਪਿੰਡ ਦੇ ਵਿੱਚ ਆਪਣਾ ਬੂਥ ਲਾ ਕੇ ਬੈਠੇ ਹਾਂ। ਕਨੇਚ ਪਿੰਡ ਦੇ ਵਿੱਚ ਕਾਂਗਰਸ ਦਾ ਬੂਥ ਲਾਇਆ ਹੋਇਆ ਸਾਡਾ। ਬੜਾ ਸੋਹਣਾ ਰਿਸਪੌਂਸ ਮਿਲ ਰਿਹਾ ਸਾਨੂੰ ਤੇ ਬੜਾ ਸੋਹਣਾ ਅਸੀਂ ਪਾਣੀ ਪੂਣੀ ਦਾ ਇੱਥੇ ਆਪਣਾ ਪਾਣੀ ਦੀ ਵਗੈਰਾ ਦਾ, ਚਾਹ ਦਾ, ਛਬੀਲ ਵਗੈਰਾ ਦਾ ਸਾਰਾ ਅਰੇਂਜਮੈਂਟ ਕੀਤਾ ਹੋਇਆ ਤੇ ਦੋ ਅਸੀਂ ਆਟੋ ਵੀ ਰੱਖੇ ਹੋਏ ਨੇ ਇੱਥੇ ਆਪਣੇ, ਤੇ ਜੋ ਬਜ਼ੁਰਗ ਨੇ ਸਾਡੇ, ਮਾਈਆਂ ਨੇ, ਬੀਬੀਆਂ ਨੇ, ਉਹਨਾਂ ਦੇ ਆਉਣ ਜਾਣ ਵਾਸਤੇ। ਅਸੀਂ ਇਹ ਨਹੀਂ ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਸਿਰਫ ਕਿਹੜੇ ਬੰਦੇ ਨੂੰ ਲੈ ਕੇ ਆਉਣਾ ਜਾਂ ਕਿਸ ਨੂੰ। ਉਹਨਾਂ ਨੂੰ ਅਸੀਂ ਕਿਹਾ ਵੀ ਜੋ ਵੀ ਤੁਹਾਨੂੰ ਤੁਰਿਆ ਜਾਂਦਾ ਮਿਲਦਾ ਜਾਂ ਤੁਹਾਨੂੰ ਉੱਧਰੋਂ ਲੈ ਕੇ ਆਉਂਦਾ, ਇੱਧਰ ਲੈ ਕੇ ਆਉਣਾ, ਇੱਧਰੋਂ ਲਿਜਾ ਕੇ ਉੱਧਰ ਛੱਡ ਕੇ ਆਉਣਾ। ਅਸੀਂ ਨਹੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਾਂਗਰਸ ਦਾ ਵਰਕਰ ਲੈ ਕੇ ਜਾਣਾ ਜਾਂ ਕੋਈ ਲੈ ਕੇ ਵੀ ਜਾਣਾ, ਉਹ ਉਹਨਾਂ ਦੇ ਡਿਪੈਂਡ ਆ। ਉਹਨਾਂ ਨੂੰ ਕਿਹਾ ਵੀ ਸਾਨੂੰ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਨੇ ਵੋਟ ਕਿੱਥੇ ਵੀ ਪਾਉਣੀ ਆ, ਵੀ ਤੁਸੀਂ ਇਹ ਨਹੀਂ ਸੋਚਣਾ ਹੈਗਾ ਵੀ ਇਹ ਬੰਦਾ, ਤੁਸੀਂ ਨਾ ਉਹਨੂੰ ਕੁਛ ਕਹਿਣਾ ਇਸ ਵਿਸ਼ੇ ਦੇ ਉੱਤੇ, ਪਰ ਤੁਹਾਡੀ ਡਿਊਟੀ ਇੰਨੀ ਹੋਈ ਆ ਵੀ ਉੱਧਰੋਂ ਬਿਠਾਲ ਕੇ ਬੰਦੇ ਨੂੰ ਇੱਧਰ ਜਿੱਥੇ ਆਪਣੇ ਪੋਲਿੰਗ ਬੂਥ ਆ ਉੱਥੇ ਛੱਡ ਦੇਣਾ, ਪੋਲਿੰਗ ਬੂਥ ਤੋਂ ਜਿੰਨੀ ਵੀ ਕੋਈ ਬੀਬੀ ਮਾਈ ਭੈਣ ਤੁਰੀ ਜਾਂਦੀ ਆ ਉਹਨੂੰ ਲਿਜਾ ਕੇ ਉੱਧਰ ਛੱਡ ਦੇਣਾ।
ਕਿੰਨੇ ਕੁ ਲੋਕਾਂ ਨੇ ਹੁਣ ਤੱਕ ਮਤਦਾਨ ਕੀਤਾ ਤੇ ਕਿੰਨੇ ਕੁ ਰੁਝਾਨ ਆ ਲੋਕਾਂ ਦਾ?
ਬਹੁਤ ਵਧੀਆ ਰੁਝਾਨ ਮਿਲ ਰਿਹਾ। ਅਸੀਂ 60% ਦੇ, 50 ਦੇ 60 ਦੇ ਵਿਚਾਲੇ ਵਿਚਾਲੇ ਸਾਡੇ ਇੱਥੋਂ ਪੋਲਿੰਗ ਹੋ ਜੂਗੀ ਤੇ ਜਿਹੜੀ ਅੱਜ ਦੀ ਹੈਗੀ ਆ। ਤੇ ਹੁਣ ਅਸੀਂ ਥੋੜ੍ਹੀ
ਕਿਸ ਤਰ੍ਹਾਂ ਦੀ ਸਰਕਾਰ ਚੁਣਨੀ ਚਾਹੀਦੀ ਲੋਕਾਂ ਨੂੰ ਜੀ?
ਦੇਖੋ ਜੀ, ਜੇ ਹੁਣ ਆਪਾਂ ਆਲ ਓਵਰ ਦੇਖ ਕੇ ਚੱਲੀਏ, ਜੋ ਮੋਦੀ ਸਰਕਾਰ ਆ ਉਹਨੇ ਸਾਡੇ ਨਾਲ, ਖਾਸ ਕਰਕੇ ਕਿਸਾਨਾਂ ਨਾਲ ਅਤੇ ਪੰਜਾਬ ਨਾਲ ਬਹੁਤ ਧੱਕਾ ਕੀਤਾ। ਖਾਸ ਕਰਕੇ ਜਿਹੜੇ ਕਿਸਾਨ ਸੀ ਸਾਡੇ, ਮਜ਼ਦੂਰ ਸੀ। ਪਹਿਲਾਂ ਅਸੀਂ ਦੇਖੋ 13 ਮਹੀਨੇ ਉੱਥੇ ਬੈਠੇ ਰਹੇ ਹਾਂ, ਉਦੋਂ ਸਾਡੇ ਨਾਲ ਉਹਨੇ ਬਹੁਤ ਧੱਕਾ ਕੀਤਾ। ਹੁਣ ਅਸੀਂ ਫੇਰ ਜਾਣ ਲੱਗੇ ਸੀਗੇ, ਆਪਣੀਆਂ ਜਿਹੜੀਆਂ ਮੰਗਾਂ ਸਾਡੀਆਂ ਉਹਨੇ ਮੰਨੀਆਂ ਹੋਈਆਂ ਪੂਰੀਆਂ ਨਹੀਂ ਕੀਤੀਆਂ ਹੈਗੀਆਂ। ਅਸੀਂ ਦੁਬਾਰਾ ਉਹਦੇ ਨਾਲ ਗੱਲਬਾਤ ਕਰਨ ਵਾਸਤੇ ਫੇਰ ਜਾ ਰਹੇ ਸੀ, ਸਾਨੂੰ ਸ਼ੰਭੂ ਬਾਰਡਰ ਨਹੀਂ ਟੱਪਣ ਦਿੱਤਾ ਉਹਨਾਂ, ਤਾਂ ਬਣਾ ਲਿਆ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ। ਇਸ ਕਰਕੇ ਉਸ ਚੀਜ਼ ਦਾ ਗੁੱਸਾ ਸਾਡੇ ਸਾਰੇ ਕਿਸਾਨਾਂ ਵੀਰਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ, ਸਾਰਿਆਂ ਦੇ ਵਿੱਚ ਹੈ। ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਕਹਿੰਦੇ ਹਾਂ ਵੀ ਮੋਦੀ ਤੋਂ ਬਿਨਾਂ ਹੋਰ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਵੀ ਅਸੀਂ ਕਹਿੰਦੇ ਹਾਂ ਵੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਆਵੇ, ਘੱਟ ਤੋਂ ਘੱਟ ਸਾਡੇ ਕਿਸਾਨ ਵੀਰ, ਮਜ਼ਦੂਰ ਦੀ, ਪੰਜਾਬ ਦੀ ਗੱਲ ਤਾਂ ਸੁਣੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮੋਦੀ ਤੋਂ ਬਿਨਾਂ ਕੋਈ ਸਰਕਾਰ ਉੱਥੇ ਆ ਜਾਵੇ ਤੇ ਜਿਹੜੀ ਸਾਡੇ ਪੰਜਾਬ ਦਾ, ਆਲ ਇੰਡੀਆ ਦਾ ਭਲਾ ਕਰ ਸਕਦੀ ਹੋਵੇ। ਜੇ ਹੁਣ ਦੇਖਿਆ ਉਹ ਤਾਂ ਸੰਵਿਧਾਨ ਹੀ ਚੇਂਜ ਕਰਨ ਨੂੰ ਫਿਰਦੇ ਆ। ਜੇ ਉਹਨਾਂ ਨੇ ਸੰਵਿਧਾਨ ਹੀ ਚੇਂਜ ਕਰਤਾ, ਆਉਣ ਵਾਲੇ ਸਮੇਂ 'ਚ ਉਹਨਾਂ ਨੇ ਇਲੈਕਸ਼ਨ ਹੀ ਨਹੀਂ ਹੋਣ ਦੇਣੀ, ਇਹੋ ਜਿਹੀ ਸਥਿਤੀ ਬਣਾਈ ਪਈ ਹੈ। ਦੇਖੋ, ਡਾਕਟਰ ਅੰਬੇਦਕਰ ਜੀ ਨੇ ਆਪਣਾ ਬਹੁਤ ਸੋਹਣਾ ਸੰਵਿਧਾਨ ਲਿਖਿਆ ਹੋਇਆ। ਆਪਾਂ ਹੁਣ ਤੱਕ 70 ਸਾਲ ਹੋ ਗਏ, ਆਪਾਂ ਉਸ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹੀ ਆਪਾਂ ਜਿਹੜਾ ਆਪਣਾ ਸਿਸਟਮ ਚਲਾ ਰਹੇ ਹਾਂ।
ਸਾਡੇ ਦੇਸ਼ ਨੇ ਕਿੰਨੀ ਤਰੱਕੀ ਕੀਤੀ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ ਦੇ ਵਿੱਚ ਬਣਦਾ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਕੋਲ ਕੀ ਸੀਗਾ? ਸੰਨ 65 ਦੇ ਵਿੱਚ ਸਾਨੂੰ ਚੰਗੀ ਤਰ੍ਹਾਂ ਯਾਦ ਆ, ਜਦ ਕਾਮਰੇਡ ਡਰਾਮਾ ਕਰਿਆ ਕਰਦੇ ਹੁੰਦੇ ਸੀ ਵੀ ਸਾਡੇ ਕੋਲ ਖਾਣ ਜੋਗੀ ਕਣਕ ਵੀ ਨਹੀਂ ਹੋਇਆ ਸਕਦੀ, ਅਸੀਂ ਬਾਹਰੋਂ ਕਣਕ ਮੰਗਾਇਆ ਕਰਦੇ ਸੀ। ਅਸੀਂ ਹਰੀ ਕ੍ਰਾਂਤੀ ਲਿਆਂਦੀ, ਪੰਜਾਬ ਦੇ ਵਿੱਚ ਕਿੱਡਾ ਵੱਡਾ ਯੋਗਦਾਨ ਆ। ਅੱਜ ਪੰਜਾਬ ਨੂੰ ਜ਼ੀਰੋ ਕੀਤਾ ਪਿਆ ਇਹਨਾਂ ਨੇ, ਪੁੱਛਦੇ ਵੀ ਹੈ ਨਹੀਂ। ਜਦੋਂ ਪੰਜਾਬ ਦੀ ਇਹਨਾਂ ਨੂੰ ਲੋੜ ਸੀ, ਪੈਸੇ ਦੇ ਦੇ ਕੇ, ਦਵਾਈਆਂ ਦੇ ਦੇ ਕੇ, ਸਾਡੇ ਵੱਧ ਝਾੜ ਕਰਾ ਕਰਾ ਕੇ ਸਾਡੇ ਧਰਤੀ ਦਾ ਵੀ ਇਹਨੇ ਸੱਤਿਆਨਾਸ਼ ਕਰਤਾ, ਪਾਣੀ ਸਾਡਾ ਮੁਕਾ ਕੇ ਰੱਖਤਾ, ਹਵਾ ਸਾਡੀ ਗੰਧਲੀ ਕਰਕੇ ਰੱਖਤੀ। ਅੱਜ ਇਹ ਕਹਿੰਦੇ ਨੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਜਦੋਂ ਇਹਨਾਂ ਨੂੰ ਸੈਂਟਰ ਗੌਰਮੈਂਟ ਨੂੰ ਲੋੜ ਹੁੰਦੀ ਆ, ਉਦੋਂ ਤਾਂ ਪੰਜਾਬ ਵੱਲ ਨੂੰ ਝਾਕਦੇ ਨੇ ਵੀ ਸਾਨੂੰ ਇੰਨਾ ਚੌਲ ਦੇ ਦਿਓ, ਇੰਨੀ ਕਣਕ ਦੇ ਦਿਓ, ਪਰ ਜਦ ਇਹਨਾਂ ਨੂੰ ਨਹੀਂ ਲੋੜ ਹੁੰਦੀ, ਹੁਣ ਸਾਨੂੰ ਵੀ ਅੱਖਾਂ ਦਿਖਾਉਣ ਲੱਗ ਜਾਂਦੇ ਨੇ। ਜਦੋਂ ਹੁਣ MSP ਮੰਗ ਰਹੇ ਸੀ, ਅਸੀਂ ਆਪਣੀ ਜਿਹੜੀ ਫਸਲ ਪੈਦਾ ਕਰਦੇ ਹਾਂ ਉਹਦੇ ਉੱਤੇ ਮੰਗ ਰਹੇ ਹਾਂ। ਜਿਹੜਾ ਕੋਈ ਕਿਸਾਨ ਆ ਜਾਂ ਕੋਈ ਜ਼ਿਮੀਂਦਾਰ ਆ, ਜੋ ਜਿਹੜੀ ਚੀਜ਼ ਕੋਈ ਕਾਰਖਾਨੇਦਾਰ ਆ, ਕੋਈ ਵੀ ਹੈਗਾ, ਜੇ ਉਹ ਕੋਈ ਚੀਜ਼ ਪੈਦਾ ਕਰਦਾ ਤਾਂ ਉਹ ਆਪਣਾ ਰੇਟ ਆਪ ਤੈਅ ਕਰਦਾ ਵੀ ਮੇਰਾ ਇੰਨਾ ਖਰਚਾ ਕਰਕੇ ਇੰਨੇ 'ਚ ਪਈ ਆ, ਵੀ ਜੇ ਮੈਂ ਇੰਨੇ 'ਚ ਵੇਚੂ ਤਾਂ ਮੇਰੇ ਕੁਛ ਪੱਲੇ ਪਊਗਾ। ਉਹੀ ਅਸੀਂ ਇਹ ਕਹਿੰਦੇ ਆ ਵੀ ਜਿਹੜੀ ਸਵਾਮੀਨਾਥਨ ਰੰਗ ਦੀ ਰਿਪੋਰਟ ਆ, ਉਹਦੇ ਵਿੱਚ ਇਹੀ ਲਿਖਿਆ ਗਿਆ ਵੀ ਸਾਡਾ ਉਹਦੇ 'ਤੇ ਕਿੰਨਾ ਖਰਚਾ ਆ ਰਿਹਾ, ਕਿੰਨਾ ਖਰਚਾ ਲਾ ਕੇ ਸਾਨੂੰ ਕਿੰਨਾ ਉਹਦੇ 'ਚੋਂ ਬਚਣਾ ਚਾਹੀਦਾ। ਉਹੀ ਅਸੀਂ ਮੰਗ ਰਹੇ, ਉਹ ਸਾਨੂੰ ਦੇ ਨਹੀਂ ਰਹੇ ਹੈਗੇ। ਕਿਸਾਨੀ ਤਾਂ ਡੁੱਬਦੀ ਜਾ ਰਹੀ ਹੈ। ਸਾਡੇ ਪੰਜਾਬ ਦਾ ਤਾਂ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਵਾ, ਪਾਣੀ ਸਾਡਾ ਮੁਕਾ ਕੇ ਰੱਖਤਾ ਇਹਨਾਂ ਨੇ, ਜਦੋਂ ਚੌਲ ਬਜਾ ਬਜਾ ਕੇ। ਸਾਨੂੰ ਕੋਈ ਬਦਲਵੀਂ ਫਸਲ ਮਿਲੇ, ਅਸੀਂ ਚੌਲ ਬੀਜੀਏ ਨਾ, ਸਾਨੂੰ ਕੀ ਲੋੜ ਆ ਚੌਲ ਬੀਜਣ ਦੀ? ਕਿੰਨਾ ਕੁ ਚੌਲ ਲੱਗਦਾ ਸਾਡੇ ਪੰਜਾਬ ਦੇ ਵਿੱਚ? ਅਸੀਂ ਤਾਂ ਵਿੱਚ 5% ਵੀ ਚੌਲ ਅਸੀਂ ਜਿਹੜਾ ਪੈਦਾ ਕਰਦੇ ਹਾਂ ਪੰਜਾਬ 'ਚ ਨਹੀਂ ਲੱਗਦਾ, ਸਾਰਾ ਬਾਹਰਲੀਆਂ ਸਟੇਟਾਂ ਨੂੰ ਦਿੰਦੇ ਹਾਂ। ਬੇੜਾ ਸਾਡਾ ਪੰਜਾਬ ਦਾ ਗਰਕ ਕਰਕੇ ਰੱਖਤਾ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਵੀ ਸੈਂਟਰ ਦੇ ਵਿੱਚ ਬਣੇ, ਪੰਜਾਬ ਦੇ ਨਾਲ ਖੜ੍ਹੇ, ਪੰਜਾਬ ਦਾ ਮਜ਼ਦੂਰਾਂ ਦਾ, ਕਿਸਾਨਾਂ ਦਾ ਹੱਕ ਉਹਨਾਂ ਨੂੰ ਦੇਵੇ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ,
ਧੰਨਵਾਦ ਵੀਰੇ।
ਆਹ ਮੁੰਡੇ ਨੂੰ।
ਧੰਨਵਾਦ ਜੀ, ਬਹੁਤ ਲੰਬੜਦਾਰ ਜੀ ਨੇ ਦੱਸਤਾ ਜੋ ਵਧੀਆ ਦੱਸਿਆ ਸਾਡੇ ਸੀਨੀਅਰ ਨੇਤਾ ਨੇ। ਧੰਨਵਾਦ ਜੀ।
ਅੱਜ ਵੋਟਾਂ ਪਾ ਰਹੇ।
ਦੇਖੋ ਜੀ, ਮੁੱਦੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਐਜੂਕੇਸ਼ਨ ਦਾ ਮੁੱਦਾ ਆਉਂਦਾ ਵਾ ਵੀ, ਕਿਉਂਕਿ ਜੇ ਹੁਣ ਕੋਈ ਵੀ ਬੰਦਾ ਵਾ, ਯੂਥ ਵੀ ਆ, ਜੋ ਵੀ ਆ, ਪਹਿਲਾਂ ਜੇ ਐਜੂਕੇਟਡ ਹੋਊਗਾ ਤਾਂ ਜਾ ਕੇ ਅੱਗੇ ਕਿਤੇ ਉਹਨੇ ਵੋਟ ਪਾਉਣੀ ਆ, ਕੋਈ ਰੁਝਾਨ ਨਾਲ ਵੋਟ ਪਾਊਗਾ ਵੀ ਕਿਵੇਂ ਸਾਡਾ ਅੱਗੇ ਕੋਈ ਡਿਵੈਲਪਮੈਂਟ ਹੋ ਸਕੇ, ਕੋਈ ਗਰੋਥ ਹੋ ਸਕੇ। ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦਾ, ਫਿਰ ਹੈਲਥ ਫੈਸਿਲਿਟੀਜ਼ ਦਾ, ਫਿਰ ਅੱਗੇ ਫਿਜ਼ੀਕਲ ਐਜੂਕੇਸ਼ਨ ਦਾ ਉਹ ਰੁਝਾਨ ਆਉਂਦੇ ਆ ਜੀ।
ਸਰ, ਕਿਹੜੀ ਪਾਰਟੀ ਨੂੰ ਲੈ ਕੇ ਦੇ ਰਹੇ ਹੋ ਤੁਸੀਂ?
ਅੱਜ ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਹੀ ਬਾਪੂ ਜੀ ਉਹਨਾਂ ਨੇ ਦੱਸਿਆ ਵਾ ਵੀ ਭਾਈ ਇੱਦਾਂ ਜਿਵੇਂ ਹੁਣ ਪਹਿਲੀਆਂ ਪੁਰਾਣੀਆਂ ਸਰਕਾਰਾਂ ਨੇ ਐਂ ਕੀਤਾ ਵਾ, ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਦੇਖੋ, ਜੇ ਗੌਰਮੈਂਟ ਕਾਂਗਰਸ ਪਾਰਟੀ ਨੂੰ ਵੋਟ ਪਾਉਂਦੀ ਆ ਨਾ, ਅਸੀਂ ਐਂ ਕਹਿੰਦੇ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਆ, ਉੱਥੇ ਜਿਹੜੀ ਕਾਂਗਰਸ ਪਾਰਟੀ ਉਹ ਨੈਸ਼ਨਲ ਪਾਰਟੀ ਆ, ਉਹ ਇੱਕ ਇੱਦਾਂ ਦੀ ਪਾਰਟੀ ਆ ਜੋ ਉਸ BJP ਨਾਲ ਸਿੱਧਾ ਪੇਚਾ ਲੈ ਸਕਦੀ ਆ, ਕਿਉਂਕਿ ਬਾਕੀ ਪਾਰਟੀਆਂ ਇੰਨੀਆਂ ਨਹੀਂ ਹੈਗੀਆਂ ਡਿਵੈਲਪ। ਜਿਵੇਂ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਇਸ ਟਾਈਮ ਨਹੀਂ ਹੈ ਕਿਉਂਕਿ ਉਹ ਨੈਸ਼ਨਲ ਪਾਰਟੀ ਨਹੀਂ ਹੈਗੀ, ਕਿਉਂਕਿ ਬਾਕੀ ਸਟੇਟਾਂ 'ਚ ਉਹਨਾਂ ਦਾ ਇੰਨਾ ਰੁਝਾਨ ਹੈ ਨਹੀਂ ਗਾ। ਕਾਂਗਰਸ ਪਾਰਟੀ ਆ ਜਿਹੜੀ, ਉਹ ਬਾਕੀ ਸਟੇਟਾਂ 'ਚ ਓਵਰਆਲ ਥਰੂ ਇੰਡੀਆ ਸਾਰੇ ਪਾਸੇ ਹੀ ਹੈਗੀ ਆ, ਡਿਵੈਲਪਡ ਆ। ਤਾਂ ਕਰਕੇ ਅਸੀਂ ਕਹਿੰਦੇ ਵੀ ਕਾਂਗਰਸ ਪਾਰਟੀ ਨੂੰ ਵੋਟ ਪਾਓ ਤਾਂ ਜੋ BJP ਨਾਲ ਟਾਕਰਾ ਲੈ ਕੇ ਆਪਣੀ ਸਰਕਾਰ ਬਣਾ ਸਕੇ ਸੈਂਟਰ ਵਿੱਚ।